ਹੁਸ਼ਿਆਰਪੁਰ ਦੇ ਮੋਲਾ ਗੜੀ ਗੇਟ ਟੈਗੋਰ ਪਾਰਕ ਨਜ਼ਦੀਕ ਮੌਜੂਦ ਚੌਕ ਚ ਸਥਿਤ ਪੰਕਜ ਜਨਰਲ ਸਟੋਰ ਤੋਂ ਬੀਤੀ ਰਾਤ ਚੋਰ ਦੁਕਾਨ ਦਾ ਜਿੰਦਾਪਨ ਕੇ ਅੰਦਰੋਂ 1.5 ਲੱਖ ਦੇ ਕਰੀਬ ਦਾ ਸਾਮਾਨ ਚੋਰੀ ਕਰਕੇ ਲੈ ਗਏ ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਿਟੀ ਦੇ ਮੁਲਾਜ਼ਮ ਵੀ ਮੌਕਾ ਵੇਖਣ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ जानकारी दया पंकज जनरल स्टोर दे मालक के मालक इंदरजीत गुप्ता ने दसाया कि बीती रात तो वह करीब दस बजे दुकान बंद करके घर चले गए जदों सवेरे अठ बजे दुकान से पहुँचे तो दुकान के शटर का जिंदा टुटिया होया जदों उन्ह वो उपरली मंजील से जाके वेख्या गया तो चोर दुकान च पे बीड़िया के सत्तों अठ डे चुक के फरार हो गए उन्होंने दस्या कि इस चोरी की घटना न उन्हों लख रुपये के करीब का नुकसान होया ਹੋਸ਼ਿਆਰਪੁਰ ਤੋਂ ਗੋਲਡਨ ਟੀਵੀ ਪੰਜਾਬ ਦੀ ਰਿਪੋਰਟ ਕਿਆ ਨਾਮ ਹੈ ਤੁਹਾਡਾ ਇੰਦਰਜੀਤ ਗੁਪਤਾ ਇਹ ਕਿਸ ਚੀਜ਼ ਦੀ ਦੁਕਾਨ ਹੈ ਜਨਰਲ ਸਟੋਰ ਐਂਡ ਵਿਧ ਬੀੜੀਆਂ ਦਾ ਕੰਮ ਨਾਲ ਕੀ ਨਾਮ ਹੈ ਜਨਰਲ ਸਟੋਰ ਦਾ ਪੰਕਜ ਜਨਰਲ ਸਟੋਰ ਕਿਹੜੀ ਜਗ੍ਹਾ ਮੌਜੂਦ ਹੈ ਜੀ ਬਿਗੋਰਪਾਰਕ ਗੜੀ ਗੜੀ ਗੇਟ ਹੁਸ਼ਿਆਰਪੁਰ ਕੀ ਇੱਥੇ ਵਾਰਦਾਤ ਹੋਈ ਆਂ ਜੀ ਵਾਰਦਾਤ 10 ਵਜੇ ਮੈਂ ਦੁਕਾਨ ਬੰਦ ਕਰਕੇ ਗਿਆ ਵਾਂ ਉਸਦੇ ਬਾਅਦ ਫਿਰ 8 ਵਜੇ ਆਕੇ ਦੁਕਾਨ ਖੋਲੀ ਜਦੋਂ ਆਇਆ ਤਾਂ ਪੌੜੀਆਂ ਦੇ ਤਾਲੇ ਟੁੱਟੇ ਹੋਏ ਸੀ ਇੱਕ ਮੋਹਰੇ ਗਿਰਿਆ ਪਿਆ ਸੀਗਾ ਤਾਂ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ ਉਸਲੇ ਮੋਰੇ ਜਿਹੜੀਆਂ ਬੋਤਲਾਂ ਸੀ ਉਹ ਸਾਰੀਆਂ ਗਿਰੀਆਂ ਪਈਆਂ ਸੀਗੀਆਂ ਉੱਪਰ ਚੜ੍ਹ ਕੇ ਦੇਖਿਆ ਤਾਂ ਬੀੜੀਆਂ ਦੀਆਂ ਪੇਟੀਆਂ ਗਾਇਬ ਆ ਉਹ 1.5 ਲੱਖ ਦੇ ਕਰੀਬ ਨੁਕਸਾਨ ਆ ਕਿੰਨੀਆਂ ਪੇਟੀਆਂ ਗਾਇਬ ਹੋ ਗਈਆਂ ਪੇਟੀਆਂ 7-8 ਪੇਟੀਆਂ ਗਾਇਬ ਆ ਠੀਕ ਆ ਜੀ ਤੇ ਦੁਕਾਨ ਦੇ ਨਾਲ ਤੁਸੀਂ ਕਰਨਾ ਸਟੋਰ ਵਿੱਚ ਰੰਮੇ ਹੋ ਤਾਂ ਇਹਦਾ ਨੁਕਸਾਨ ਹੋਇਆ ਕੋਈ ਹਾਂ ਨਹੀਂ ਇੱਧਰ ਕੋਈ ਨੁਕਸਾਨ ਨਹੀਂ ਇਹ ਤਾਂ ਲੱਗੇ ਦੇ ਸੀ ਸੇਫ ਸੀਗਾ ਸਾਰਾ ਹਾਂ ਇਹ ਸੇਫ ਸੀਗਾ ਬੀੜੀਆਂ ਸੈਟਾਂ ਦੇ ਇਲਾਵਾ ਵੀ ਕੋਈ ਚੀਜ਼ ਚੱਕ ਲਈ ਨਹੀਂ ਜੀ ਜਿਆਦਾ ਬੀੜੀਆਂ ਜਾਂ ਕੋ ਤਮਾਕੂ ਦੇ ਹੋਰ ਕੋਈ ਨਾਲ ਪਰ ਕਿ ਲਗਭਗ 1.5 ਲੱਖ ਦੇ ਕਰੀਬ ਪੀ ਆਂਡੀਆ ਦੇ ਬਟੀਆਂ ਲੱਗੇ ਹਾਂ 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 ਤੇ ਕੋਈ ਦੁਕਾਨ ਤੇ ਸੀਸੀਟੀਵੀ ਵੀ ਲੱਗੀ ਹੋਈ ਹੈ ਜੀ ਨਹੀਂ ਜੀ ਪੁਲਿਸ ਪੁਲਿਸ थाना ਕਿਹੜਾ ਲੱਗਦਾ ਜੀ ਤੁਹਾਨੂੰ ਸਿਟੀ ਤੇ ਸ਼ਿਕਾਇਤ ਦੇ ਕਿਸੇ ਹਾਥੇ ਰਿਪੋਰਟ ਲਿਖਾਤੀ ਹੈ ਜੀ ਤੇ ਆਈਸੀ ਪੁਲਿਸ ਮੌਕਾ ਵੇਖਾ ਪੁਲਿਸ 112 ਦੇ ਅਸੀਂ ਕੰਪਲੇਂਟ ਕੀਤੀ ਸੀਗੀ ਔਰ ਇਹ ਬਾਅਦ ਆਏ ਸੀਗੇ ਉਹ ਫੋਟੋ ਬਸ ਉਹ ਪੌੜੀਆਂ ਦੀ ਮੋਹਰਿਓ ਖਿੱਚ ਕੇ ਲੈ ਗਏ ਆ ਕਹਿੰਦੇ ਜੀ ਤੁਸੀਂ ਦਰਖਾਸਤ ਲਿਖ ਕੇ ਸਿਟੀ ਆ ਜਾਓ ਤਾਂ ਦੇ ਦਿਓ ਉਹ ਦੇ ਆਂਦੀ ਹੈ ਤਾਂ ਉਹ ਕਹਿੰਦੇ ਵੀ ਜਿਹੜਾ ਜਿਹੜੀ ਡਿਊਟੀ ਲਈ ਆ ਉਹ ਬੰਦਾ ਅੱਜ ਤਰੀਕ ਤੇ ਗਿਆ ਦਾ ਵਾ ਕੱਲ ਨੂੰ ਆਊਗਾ ਤੇ ਬਾਕੀ ਉਹ ਫਿਰ ਦੇਖ ਲੈ ਜੋ ਵੀ ਗੱਲਬਾਤ ਹੋਏ ਇੱਥੇ ਆਲੇ-ਦੁਆਲੇ ਤਾਂ ਇੱਕ ਨਾਕਾ ਵੀ ਹੁੰਦਾ ਹੈ ਪੁਲਿਸ ਦਾ ਨਾਕਾ ਚੌਂਕ ਦੇ ਵਿੱਚ ਸਾਹਮਣੇ ਹੁੰਦਾ ਹੈ ਤੁਹਾਡੇ ਵੀ ਮੇਨ ਚੌਂਕ ਦੇ ਵਿੱਚ ਦੁਕਾਨ ਹੈ ਤਾਂ ਹੁਸ਼ਾਰਪੁਰ ਦੇ ਵਿੱਚ ਆਪਾਂ ਚੋਰੀਆਂ ਦੀ ਗੱਲ ਕਰੀਏ ਤਾਂ ਬਹੁਤ ਹੁੰਦੀਆਂ ਨੇ ਹਾਂਜੀ ਕੋਈ ਹੁਸ਼ਾਰਪੁਰ ਕੋਈ ਬਹੁਤੀ ਵਧੀਆ ਕਾਰਗੁਜ਼ਾਰੀ ਆਵਾ ਨਹੀਂ ਕੋਈ ਰੇਂਜ ਨਹੀਂ ਕੋਈ ਰੇਂਜ ਨਹੀਂ ਜਿੱਥੇ ਨਾ ਚੌਂਕ ਜਿੱਥੇ ਕੋਈ ਪਾਰਕਿੰਗ ਦਾ ਨਾ ਕੋਈ ਨਾ ਚੋਰੀਆਂ ਦੀ ਰੋਕਥਾਮ ਦਾ ਹੈਗਾ ਵਾ ਕਿੰਨਾ ਕ ਅਕਸਰ ਆਉਂਦਾ ਹੈ 1.5 ਲੱਖ ਦੇ ਕਰੀਬ ਹੋਇਆ ਨੁਕਸਾਨ ਕੀ ਮੰਗ ਕਰਦੇ ਹੋ ਪੁਲਿਸ ਦੇ ਸਾਹਮਣੇ ਹੁਣ ਤੋ ਇਹ ਵੀ ਸਾਡਾ ਸਮਾਨ ਹੈ ਉਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ ਸਾਡੇ ਜਿਹੜਾ ਨੁਕਸਾਨ ਹੋਇਆ ਪਰਵਾਹੀ ਕਰਾਈ ਜਾਵੇ ਕਿੰਨੀਆਂ ਪੇਟੀਆਂ ਲੱਗ ਕੇ ਸੱਤ-ਅੱਠ ਪੇਟੀਆਂ ਸ਼ਟਰ ਤੋੜਿਆ ਕਿਦਾਂ ਤਾਲਾ ਤੋੜਿਆ ਕਿਦਾਂ ਲੱਗਿਆ ਤਾਲੇ ਤੋੜੇ ਕੋਈ ਸੱਬਲ ਵਗੈਰਾ ਨਾਲ ਪਸਾ ਕੇ ਤੋੜੇ ਲੱਗਦੇ ਜੀ ਬਾਕੀ ਜਹ ਹੋਰ ਕੋਈ ਸ਼ਟਰ ਨੂੰ ਵੀ ਨੁਕਸਾਨ ਪਹੁੰਚਿਆ ਕਿ ਤਾਲੇ ਤੋੜੇ ਨੇ ਤਾਲੇ ਤੋੜੇ ਆ ਇਹ ਕੱਲ ਕਿੰਨੇ ਵਜੇ ਗਏ ਸੀ ਤੁਸੀਂ ਇੱਥੋਂ ਅਸੀਂ 10 ਵਜੇ ਦੁਕਾਨ ਬੰਦ ਕਰਕੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸਵੇਰੇ 8 ਵ ਇਦਾਂ ਦਰਵਾਜ਼ਾ ਖੋਲ੍ਹਣ ਲੱਗਾ ਤਾਂ ਇੱਕ ਤਾਲਾ ਥੱਲੇ ਪਿਆ ਦੇ ਉੱਥੋਂ ਦੇਖਿਆ ਸ਼ਟਰ ਦੇ ਤਾਲੇ ਕੋਈ ਵੀ ਨਹੀਂ ਸੀਗੇ ਇਸ ਕਰਕੇ ਸ਼ਟਰ ਚੱਕ ਕੇ ਦੇਖਿਆ ਤਾਂ ਸਾਰੀਆਂ ਬੋਤਲ ਟੇਡੀਆਂ ਹੋਈਆਂ ਪਈਆਂ ਸੀਗੀਆਂ ਸਮਾਨ ਜਿਹੜਾ ਸੀਗਾ ਤੇ ਉਹਦੇ ਬਾਅਦ ਫਿਰ ਅਸੀਂ ਫੋਨ ਕੀਤਾ ਚੌਂਕੀ ਥਾਣਾ ਸਿਟੀ ਨੂੰ ਉਹ ਫਿਰ ਆਏ ਸੀ ਉਹਨਾਂ ਨੇ ਫੋਟੋ ਉਹਨਾਂ ਨੇ ਖਿੱਚੀਆਂ ਫਿਰ ਉਹਦੇ ਬਾਅਦ ਉਹ ਸਮਾਨ ਕੱਢ ਕੇ ਜੀਸਰ ਉੱਤੇ ਜਾ ਕੇ ਦੇਖਿਆ ਤਾਂ ਕੋਈ ਨੁਕਸਾਨ ਜੜ ਲੱਖ ਦੇ ਕਰੀਬ ਦਾ ਹੋਇਆ ਹੈ ਅਨਾਲੀ ਤੁਹਾਡੇ ਭੰਗੀ ਚੋਂ ਪੈਂਦਾ ਹੈਗਾ ਇਹਦੇ ਇੱਥੇ ਜਿਹੜੀ ਹੈਗੀ ਝੁੱਗੀ ਝੋਪੜੀਆਂ ਦੀ ਪਰਮਾਰ ਆ ਮਤਲਬ ਪਤਾ ਵੀ ਨਹੀਂ ਹੈਗਾ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ ਬਹੁਤ ਵਾਰ ਇੱਥੋਂ ਰਿਕਵਰੀ ਵੀ ਹੋਈ ਹੈ ਰਿਕਵਰੀ ਵੀ ਹੋਈ ਹੈ ਚੋਰੀ ਦਾ ਸਮਾਨ ਵੀ ਬਰਾਮਦ ਹੋਇਆ ਨਸ਼ਾ ਵੀ ਬਰਾਮਦ ਹੋਇਆ ਤੇ ਕੀ ਵੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਇਹ ਝੋਪੜੀਆਂ ਨੂੰ ਲੈ ਕੇ ਝੋਪੜੀਆਂ ਦੇ ਇੱਥੇ ਸਫਾਈ ਕਰਾਈ ਜਾਵੇ ਐਵੇਂ ਨਜਾਇਜ਼ ਕਬਜ਼ੇ ਕਰਾ ਰਹੇ ਆ ਔਰ ਇਹਨਾਂ ਨੂੰ ਜਿਹੜੇ ਆ ਰੇੜੇ ਜਿਹਨਾਂ ਨੇ ਬਣਾ ਕੇ ਦਿੱਤੇ ਦੇ ਆ ਜਦ ਕਿ ਸਕੂਟਰ ਵਗੈਰਾ ਦਾ ਲਾਇਸੈਂਸ ਚੈੱਕ ਕਰਦੇ ਆ ਕਾਗਜ਼ ਪੱਤਰ ਚੈੱਕ ਕਰਦੇ ਉਹਨਾਂ ਦੇ ਕਿਉਂ ਨਹੀਂ ਕਰਦੇ ਕਿਸ ਤਰ੍ਹਾਂ ਹੋ ਸਕਦਾ ਵੀ ਇਹਨਾਂ ਲੋਕਾਂ ਦੇ ਜਾਂ ਕੋਈ ਹੋਰ ਇਹਨਾਂ ਦੇ ਨਾਲ ਹੋਣ ਗਰੁੱਪ ਵਗੈਰਾ ਜਿਹਨਾਂ ਨੇ ਕੀਤਾ ਹੋਵੇ